ਵਾਹਿਗੁਰੂ ਸਾਹਿਬ ਜੀ। ਪ੍ਰੇਮ ਵਿਖੈ ਭੀ ਗਦ ਗਦ ਬਾਨੀ, ਭਨਤ ਬਿਨੈ ਉਸਤਤ ਪਦ ਸਾਨੀ।
ਰਾਜੇ ਰਾਏ ਬੁਲਾਰ ਨੇ ਸੁਣੀ ਜਬਹਿ ਬਾਨੀ ਸੁਖ ਰਾਸੀ। ਜਦੋਂ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਨਾਨਕ ਦੇਵ ਜੀਆਂ ਦੀ ਇਸ ਤਰ੍ਹਾਂ ਦੀ ਬਾਣੀ ਸੁਣੀ ਹੈ ਤੇ ਬਾਣੀ ਸੁਣ ਕਰਕੇ ਜਾਨਹੁ ਨਾਨਕ ਭਇਆ ਉਦਾਸੀ, ਇਸ ਤਰ੍ਹਾਂ ਜਾਣਿਆ ਹੈ ਕਿ ਇਹ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਹਨ ਜਿਹੜੇ ਸੰਸਾਰ ਤੋਂ ਉਪਰਾਮ ਹੋ ਰਹੇ ਹਨ, ਉਦਾਸ ਹੋ ਰਹੇ ਹਨ।
ਨਿਸ਼ਚਾ ਦ੍ਰਿੜ ਕੀਨੋ ਮਨ ਰਾਉ, ਬਹੁਰ ਨਾ ਕਬਹੂ ਭਉ ਡੁਲਾਊ।
ਤੇ ਰਾਜੇ ਰਾਏ ਬੁਲਾਰ ਦੇ ਮਨ ਦੇ ਵਿੱਚ ਬੜਾ ਨਿਸ਼ਚਾ ਹੋ ਗਿਆ, ਭਰੋਸਾ ਹੋ ਗਿਆ ਹੈ, ਐਸਾ ਦ੍ਰਿੜ ਵਿਸ਼ਵਾਸ ਹੋਇਆ ਕਿ ਫੇਰ ਕਦੇ ਵੀ ਆਪਣੇ ਮਨ ਕਰਕੇ ਇਸ ਨਿਸ਼ਚੇ ਤੋਂ ਡੋਲਿਆ ਨਹੀਂ ਹੈ।
ਪ੍ਰੇਮ ਵਿਖੈ ਭੀ ਗਦ ਗਦ ਬਾਨੀ, ਭਨਤ ਬਿਨੈ ਉਸਤਤ ਪਦ ਸਾਨੀ।
ਰਾਜੇ ਸ਼ਿਵਨਾਭ ਦੀ ਪ੍ਰੇਮ ਵਿਖੈ ਭੀ ਗਦਗਦ ਬਾਣੀ, ਸਤਿਗੁਰਾਂ ਦੇ ਚਰਨਾਂ ਦੇ ਪ੍ਰੇਮ ਦੇ ਨਾਲ ਜਿਹੜੀ ਬਾਣੀ ਹੈ ਉਹ ਗਦਗਦ ਹੋ ਗਈ ਹੈ, ਰੁਮਾਵਲੀ ਖੜੀ ਹੋ ਗਈ ਹੈ, ਗਲ ਤੱਕ ਬਾਣੀ ਭਰ ਆਈ ਹੈ ਤੇ ਗਲੇ ਦੇ ਵਿੱਚੋਂ ਆਵਾਜ਼ ਨਹੀਂ ਨਿਕਲਦੀ ਹੈ। ਬਿਨਾਂ ਉਸਤਤ ਪਦ ਸਾਨੀ, ਸਤਿਗੁਰੂ ਗਰੀਬ ਨਵਾਜ ਜੀਆਂ ਦੇ ਚਰਨਾਂ ਕਮਲਾਂ ਤੇ ਪ੍ਰੇਮ ਦੇ ਨਾਲ ਸਤਿਗੁਰੂ ਜੀਆਂ ਦੇ ਪਾਸ ਬੇਨਤੀ ਕਰਨਾ ਕਰਦਾ ਹੈ।
ਜਨਮ ਧਨ ਵਡ ਭਾਗ ਹਮਾਰਾ, ਜਾਤੇ ਦਰਸ਼ਨ ਭਇਓ ਤੁਮਾਰਾ।
ਤੇ ਇਸ ਤਰ੍ਹਾਂ ਕਹਿੰਦਾ ਹੈ ਕਿ ਹੇ ਸਤਿਗੁਰੂ ਜੀ, ਸਾਡਾ ਜਨਮ ਧੰਨਤਾ ਦੇ ਯੋਗ ਹੈ, ਸਾਡੇ ਵੱਡੇ ਭਾਗ ਹਨ ਜਿਸ ਦੇ ਕਰਕੇ ਸਾਨੂੰ ਤੁਹਾਡੇ ਦਰਸ਼ਨ ਹੋਏ ਹਨ।
ਮਨ ਮੇਰੇ ਕੀ ਜਾਣੋ ਸੁਆਮੀ, ਬਨ ਨ ਕਹਿਬੋ ਅੰਤਰ ਜਾਮੀ।
ਤੇ ਕਹਿਣ ਲੱਗੇ, ਹੇ ਸਤਿਗੁਰੂ ਜੀ, ਤੁਸੀਂ ਅੰਤਰਜਾਮੀ ਹੋ ਤੇ ਮੇਰੇ ਹਿਰਦੇ ਦੀ ਬਿਰਥਾ ਨੂੰ, ਮੇਰੇ ਹਿਰਦੇ ਦੀ ਗੱਲ ਨੂੰ ਆਪ ਹੀ ਜਾਣ ਲੈਣਾ ਕਰੋ। ਹੇ ਸਤਿਗੁਰੂ ਜੀ, ਮੇਰਾ ਤੁਹਾਨੂੰ ਕਹਿਣਾ ਨਹੀਂ ਬਣਦਾ ਹੈ, ਇਸ ਕਰਕੇ ਤੁਸੀਂ ਆਪ ਹੀ ਮੇਰੇ ਹਿਰਦੇ ਦੀ ਗੱਲ ਨੂੰ ਜਾਣ ਲੈਣਾ ਕਰੋ, ਕਿਉਂਕਿ ਤੁਸੀਂ ਅੰਤਰਜਾਮੀ ਹੋ, ਇਸ ਕਰਕੇ ਮੇਰਾ ਕਹਿਣਾ, ਮੇਰਾ ਦੱਸਣਾ ਨਹੀਂ ਬਣਦਾ ਹੈ।
ਆਸਨਾ ਮਨੇਖਾ ਤੁਮੈ ਪਛਾਨੋ, ਰਸਨਾ ਸਕਤ ਨਾ ਨੁਤਹਿ ਬਖਾਨੋ।
ਹੇ ਸਤਿਗੁਰੂ ਜੀ, ਮੇਰੀ ਇਸ ਤਰ੍ਹਾਂ ਦੀ ਮਨੀਖਾ ਬੁੱਧੀ ਨਹੀਂ ਹੈ, ਮੇਰੀ ਇੰਨੀ ਬੁੱਧੀ ਨਹੀਂ ਕਿ ਮੈਂ ਤੁਹਾਨੂੰ ਪਛਾਣ ਸਕਾਂ, ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਪਛਾਣ ਨਹੀਂ ਸਕਿਆ। ਹੇ ਸਤਿਗੁਰੂ ਜੀ, ਰਸਨਾ ਸਕਤ ਨਾ ਨੁਤਹਿ ਬਖਾਨੋ, ਤੇ ਮੇਰੀ ਰਸਨਾ ਆਪ ਜੀਆਂ ਦੀ ਉਸਤਤ ਵੀ ਨਹੀਂ ਕਰ ਸਕਦੀ ਹੈ, ਆਪ ਜੀਆਂ ਦੀ ਵਡਿਆਈ ਵੀ ਨਹੀਂ ਕਰ ਸਕਦੀ ਹੈ।
ਕੈ ਇਹੋ ਤੀਨ ਪ੍ਰਦਖਨ ਕੀਨੀ, ਚਰਨ ਕਮਲ ਪਦ ਬੰਦਨ ਕੀਨੀ।
ਤੇ ਇਸ ਤਰ੍ਹਾਂ ਕਹਿ ਕਰਕੇ ਰਾਜੇ ਸ਼ਿਵਨਾਭ ਨੇ ਉੱਠ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੀਆਂ ਤਿੰਨ ਪਰਿਕਰਮਾ ਕੀਤੀਆਂ ਹਨ ਤੇ ਫਿਰ ਸਤਿਗੁਰੂ ਜੀ ਦੇ ਸੁੰਦਰ ਚਰਨ ਕਮਲਾਂ ਤੇ ਨਮਸਕਾਰ ਕੀਤੀ ਹੈ।
ਸਰਬ ਭਾਂਤ ਮੁਝ ਦਾਸ ਜਨੀਜੈ, ਚਲ ਕਰ ਭਵਨ ਪੁਨੀਤ ਕਰੀਜੈ।
ਤੇ ਫਿਰ ਬੇਨਤੀ ਕਰਨ ਲੱਗਾ, ਹੇ ਸਤਿਗੁਰੂ ਜੀ, ਮੈਨੂੰ ਹਰ ਤਰੀਕੇ ਕਰਕੇ ਆਪ ਜੀ ਆਪਣਾ ਦਾਸ ਜਾਣਨਾ ਕਰੋ ਤੇ ਹੁਣ ਮੇਰੇ ਘਰ ਦੇ ਵਿੱਚ ਚੱਲ ਕਰਕੇ ਮੇਰੇ ਘਰ ਨੂੰ, ਮੇਰੇ ਮਹਿਲਾਂ ਨੂੰ ਪਵਿੱਤਰ ਕਰੋ।
ਪੂਰਬ ਧਰਮਸਾਲ ਬਨਾਵਹੁ, ਬਹੁ ਰਾਏ ਹਮ ਕੋ ਲੈ ਜਾਵਹੁ।
ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਰਾਜੇ ਸ਼ਿਵਨਾਭ ਨੂੰ ਕਹਿਣ ਲੱਗੇ, ਹੇ ਰਾਜਨ, ਪਹਿਲਾਂ ਤੁਸੀਂ ਆਪਣੇ ਰਾਜ ਭਾਗ ਦੇ ਵਿੱਚ ਜਾ ਕਰਕੇ, ਆਪਣੇ ਨਗਰ ਦੇ ਵਿੱਚ ਜਾ ਕਰਕੇ ਤੇ ਇੱਕ ਸੁੰਦਰ ਧਰਮਸ਼ਾਲਾ ਬਣਵਾਓ ਤੇ ਫਿਰ ਇੱਥੇ ਆ ਕਰਕੇ ਸਾਨੂੰ ਲੈ ਕਰਕੇ ਜਾਇਓ।
ਸੁਨ ਕਰ ਭੂਪਤ ਸਦਨ ਸਦਨ ਸਿਧਾਰੋ, ਕਹਿਓ ਜੋ ਗੁਰ ਸੋ ਆਰੰਭ ਕਰਾਰੋ।
ਤੇ ਇਸ ਤਰ੍ਹਾਂ ਸੁਣ ਕਰਕੇ ਜਿਹੜਾ ਰਾਜਾ ਸ਼ਿਵਨਾਭ ਹੈ ਆਪਣੇ ਨਗਰ ਨੂੰ, ਆਪਣੇ ਘਰ ਨੂੰ ਚਲਾ ਗਿਆ ਹੈ। ਜਿਸ ਤਰ੍ਹਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਬਚਨ ਕਹੇ ਸਨ, ਜਾ ਕਰਕੇ ਉਵੇਂ ਹੀ ਕਾਰਜ ਆਰੰਭ ਕਰਵਾ ਦਿੱਤਾ ਹੈ।
ਦੋਹਰਾ। ਸ਼੍ਰੀ ਗੁਰ ਧਿਆਨ ਸੋ ਭਾਨ ਸਮ, ਹਿਰਦਾ ਕਮਲ ਬਿਗਸਾਏ।
ਕਵੀ ਰਾਜ ਭਾਈ ਸੰਤੋਖ ਸਿੰਘ ਜੀ ਅਗਲਾ ਅਧਿਆਇ ਆਰੰਭ ਕਰਨ ਤੋਂ ਪਹਿਲਾਂ ਮੰਗਲ ਉਚਾਰਨ ਕਰਦੇ ਹਨ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦਾ ਧਿਆਨ ਧਰਨਾ ਇਹ ਸੂਰਜ ਦੀ ਨਿਆਈ ਹੈ ਤੇ ਸਾਡਾ ਜੋ ਹਿਰਦਾ ਹੈ ਇਹ ਕਮਲ ਦੀ ਨਿਆਈ ਹੈ। ਜਿਵੇਂ ਸੂਰਜ ਜਦੋਂ ਚੜ੍ਹਦਾ ਹੈ ਤੇ ਕਮਲ ਖਿੜ ਜਾਂਦਾ ਹੈ, ਇਸੇ ਪ੍ਰਕਾਰ ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਚਰਨਾਂ ਦਾ ਅਸੀਂ ਧਿਆਨ ਧਰਦੇ ਹਾਂ ਤੇ ਸਾਡਾ ਹਿਰਦਾ ਖਿੜ ਜਾਂਦਾ ਹੈ, ਖੇੜੇ ਦੇ ਵਿੱਚ ਆ ਜਾਂਦਾ ਹੈ।
ਕਵਿਤਾ ਰਚੋ ਜਥਾ ਮਤੇ, ਕਹੂੰ ਕਥਾ ਸੁਖਦਾਏ।
ਤੇ ਇਸ ਤਰ੍ਹਾਂ ਫਿਰ ਜਿੰਨੀ ਕੁ ਮੇਰੀ ਮੱਤ ਹੈ, ਆਪਣੀ ਮੱਤ ਅਨੁਸਾਰ ਇਸ ਖਿੜੇ ਹੋਏ ਹਿਰਦੇ ਦੇ ਨਾਲ ਸਤਿਗੁਰੂ ਗਰੀਬ ਨਵਾਜ਼ ਜੀਆਂ ਦੀ ਕਵਿਤਾ ਰਚ ਕਰਕੇ ਇਸ ਪਾਵਨ ਸੁੱਖਾਂ ਨੂੰ ਦੇਣ ਵਾਲੀ ਸੁਖਦਾਤੀ ਕਥਾ ਨੂੰ ਉਚਾਰਨ ਕਰਦਾ ਹਾਂ।
ਸ੍ਰੀ ਬਾਲਾ ਸੁੰਦਰ ਵਾਚ। ਚੌਪਏ। ਬਹੁ ਲੋਕਨ ਬੁਲਵਾਏ ਭੁਆਲਾ, ਰਚੇ ਧਰਮਸ਼ਾਲਾ ਤਤਕਾਲਾ।
ਜਿਵੇਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਬਚਨ ਕਹੇ ਸਨ, ਰਾਜੇ ਸ਼ਿਵਨਾਭ ਨੇ ਆਪਣੇ ਨਗਰ ਦੇ ਵਿੱਚ ਜਾ ਕਰਕੇ ਧਰਮਸ਼ਾਲਾ ਦਾ ਕਾਰਜ ਆਰੰਭ ਕਰਵਾ ਦਿੱਤਾ ਹੈ। ਬਹੁਤ ਸਾਰੇ ਮਨੁੱਖਾਂ ਨੂੰ ਬੁਲਾ ਕਰਕੇ, ਕਾਮਿਆਂ ਨੂੰ ਬੁਲਾ ਕਰਕੇ, ਰਾਜ ਮਿਸਤਰੀਆਂ ਨੂੰ ਬੁਲਾ ਕਰਕੇ ਤੇ ਛੇਤੀ ਦੇ ਨਾਲ ਸੁੰਦਰ ਧਰਮਸ਼ਾਲਾ ਤਿਆਰ ਕਰ ਦਿੱਤੀ ਹੈ।
ਮ੍ਰਿਗ ਮਦ ਚੰਦਨ ਅਗਰ ਕਪੂਰਾ, ਕੀਨ ਸੋ ਲੇਪਨ ਤਾਸੋ ਰੂਰਾ।
ਜਦੋਂ ਸੁੰਦਰ ਧਰਮਸ਼ਾਲਾ ਤਿਆਰ ਹੋ ਗਈ ਤੇ ਉਸ ਦੇ ਵਿੱਚ ਬੜੇ ਸੁੰਦਰ ਮ੍ਰਿਗ ਮਦ, ਮ੍ਰਿਗ ਮਦ ਆਖਦੇ ਹਨ ਕਸਤੂਰੀ ਨੂੰ, ਫਿਰ ਕਪੂਰ ਤੇ ਚੰਦਨ ਆਦਿਕ ਦੇ ਜਿਹੜੇ ਸ਼ੁਭ ਸੁਗੰਧੀਆਂ ਹਨ, ਇਹਨਾਂ ਦਾ ਲੇਪਣ ਕੀਤਾ ਹੈ, ਸੁਗੰਧੀਆਂ ਖਿਲਾਰਨਾ ਕੀਤੀਆਂ ਨੇ, ਚੰਦਨ ਆਦਿਕ ਦਾ ਲੇਪਣ ਕੀਤਾ ਹੈ।
ਬਹੁ ਸੁੰਦਰ ਤਹ ਦਰ ਬਨਵਾਏ, ਭਾਂਤ ਅਨੇਕ ਵਿਛੋਣਾ ਛਾਏ।
ਉਸ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਡਿਉੜੀਆਂ ਬਣਵਾਈਆਂ ਹਨ, ਬੜੇ ਸੁੰਦਰ ਸੁੰਦਰ ਉਸ ਦੇ ਵਿੱਚ ਦਰਵਾਜ਼ੇ ਲਗਵਾਏ ਹਨ। ਭਾਂਤ ਅਨੇਕ ਵਿਛਾਉਣਾ ਛਾਏ, ਬੜੇ ਸੁੰਦਰ ਅਨੇਕ ਪ੍ਰਕਾਰ ਦੇ ਬੜੇ ਸੁੰਦਰ ਹੀ ਪਸ਼ਮੀਨੇ ਜਿਹੜੇ ਗਲੀਚੇ ਹਨ ਵਿਛਾਉਣਾ ਕੀਤੇ ਨੇ, ਵਿਛਾਈਆਂ ਵਿਛਾਉਣਾ ਕੀਤੀਆਂ ਹਨ।
ਸਰਬ ਗੁਲਾਬ ਕੀਨ ਛਿਰਕਾਵਾ, ਬਹੁ ਸੁਗੰਧ ਜਾ ਮਹਿ ਮਹਿਕਾਵਾ।
ਤੇ ਬੜੇ ਸੁਗੰਧੀ ਵਾਲੇ ਜਿਹੜੇ ਗੁਲਾਬ ਆਦਿਕ ਹਨ, ਇਤਰ ਹਨ, ਇਹਨਾਂ ਦਾ ਸਾਰੀ ਧਰਮਸ਼ਾਲਾ ਦੇ ਵਿੱਚ ਬੜਾ ਸੁੰਦਰ ਛਿੜਕਾਵ ਕੀਤਾ ਹੈ ਸੁਗੰਧੀ ਵਾਸਤੇ।
ਤਾ ਮਹਿ ਏਕ ਪਰਯੰਕ ਡਸਾਇਓ, ਉਪਰ ਰੁਚਰ ਬਿਛੋਨ ਵਿਛਾਇਓ।
ਤੇ ਉਸ ਦੇ ਵਿੱਚ ਫਿਰ ਧਰਮਸ਼ਾਲਾ ਦੇ ਵਿੱਚ ਇਸ ਤਰ੍ਹਾਂ ਦੀਆਂ ਸੁਗੰਧੀਆਂ ਖਿਲਾਰ ਕਰਕੇ, ਚੰਦਨ ਆਦਿਕ ਕਪੂਰ ਆਦਿਕ ਦਾ ਲੇਪਨ ਕਰਕੇ ਉਸ ਦੇ ਵਿੱਚ ਇੱਕ ਬੜਾ ਸੋਹਣਾ ਪਲੰਘਾ ਡਾਹਿਆ ਹੈ ਤੇ ਉਸ ਪਲੰਘੇ ਦੇ ਉੱਪਰ ਬੜੇ ਸੁੰਦਰ ਗਲੀਚੇ ਆਦਿਕ ਵਿਛਾਉਣਾ ਕੀਤੇ ਹਨ।
ਅਸ ਪ੍ਰਕਾਰ ਕੇ ਰਚਨਾ ਕਰ ਕੈ, ਗਮਨਿਓ ਭੂਪ ਭਉ ਔਰ ਧਰ ਕੈ।
ਤੇ ਰਾਜਾ ਸ਼ਿਵਨਾਭ ਇਸ ਤਰ੍ਹਾਂ ਦੀ ਸੁੰਦਰ ਧਰਮਸ਼ਾਲਾ ਤਿਆਰ ਕਰਵਾ ਕਰਕੇ ਫਿਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੂੰ ਲੈਣ ਵਾਸਤੇ ਚੱਲ ਕਰਕੇ ਬਾਗ ਦੇ ਵਿੱਚ ਗਿਆ ਹੈ।
ਜਬ ਆਵਾ ਉਪਬਨ ਕੇ ਮਾਹੇ, ਸ਼੍ਰੀ ਨਾਨਕ ਤਹ ਦੇਖੇ ਨਾਹੀ।
ਤੇ ਜਦੋਂ ਬਾਗ ਦੇ ਵਿੱਚ ਸਤਿਗੁਰਾਂ ਨੂੰ ਲੈਣ ਵਾਸਤੇ ਆਇਆ, ਉੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਇਸ ਨੂੰ ਦਿਖੇ ਨਹੀਂ ਹਨ।
ਪਰਖਣ ਭਾਉ ਭੂਪ ਗਤ ਦਾਤਾ, ਭਏ ਕਾਲ ਤਹ ਅੰਤਰ ਗਿਆਨਾ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਉਸ ਵੇਲੇ ਰਾਜੇ ਸ਼ਿਵਨਾਭ ਦੀ ਪਰਖ ਕਰਨਾ ਚਾਹੀ ਹੈ ਤੇ ਪਰਖ ਕਰਨ ਵਾਸਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਉਸ ਵੇਲੇ ਅੰਤਰ ਧਿਆਨ ਹੋ ਗਏ ਹਨ, ਉਸ ਥਾਂ ਤੋਂ ਅਲੋਪ ਹੋ ਜਾਣਾ ਕੀਤੇ ਹਨ, ਗਾਇਬ ਹੋ ਗਏ ਹਨ।
ਬਿਨਾ ਬਲੋਕੇ ਬਹਿਬਲ ਰਾਓ, ਧਰਨ ਗਿਰਿਓ ਤਨ ਸੁਧ ਨਹਿ ਕਾਊ।
ਤੇ ਜਦੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਰਾਜੇ ਸ਼ਿਵਨਾਭ ਨੂੰ ਉੱਥੇ ਬਾਗ ਦੇ ਵਿੱਚ ਨਹੀਂ ਦਿਖੇ ਤੇ ਸਤਿਗੁਰਾਂ ਨੂੰ ਨਾ ਦੇਖ ਕਰਕੇ ਰਾਜਾ ਸ਼ਿਵਨਾਭ ਬੜਾ ਵਿਆਕੁਲ ਹੋਇਆ, ਬਿਹਬਲ ਹੋਇਆ ਹੈ ਤੇ ਧਰਤੀ ਤੇ ਡਿੱਗ ਪਿਆ ਹੈ। ਆਪਣੇ ਸਰੀਰ ਦੀ ਕੋਈ ਸੋਝੀ ਨਹੀਂ ਰਹਿ ਗਈ, ਕੋਈ ਸਾਰ ਨਹੀਂ ਰਹਿ ਗਈ ਹੈ। ਇਸ ਇੱਕ ਤਰ੍ਹਾਂ ਗਸ਼ ਖਾ ਕਰਕੇ ਧਰਤੀ ਤੇ ਡਿੱਗ ਪਿਆ
ਲਗੇ ਮ੍ਰਿਤਕਾ ਅੰਗਨ ਮਾਹੀ, ਲੀਨ ਉਚਾਏ ਸੇਵਕਨ ਤਾਹੀ।
ਜਦੋਂ ਧਰਤੀ ਤੇ ਡਿੱਗਿਆ ਤੇ ਇਸ ਦੇ ਸਾਰੇ ਸਰੀਰ ਨੂੰ, ਇਸ ਦੇ ਅੰਗਾਂ ਨੂੰ, ਬਸਤਰਾਂ ਨੂੰ ਮਿੱਟੀ ਲੱਗ ਗਈ ਹੈ। ਮਿੱਟੀ ਦੇ ਨਾਲ ਇਸ ਦੇ ਬਸਤਰ ਜਿਹੜੇ ਹਨ ਉਹ ਵੀ ਮੈਲੇ ਹੋ ਗਏ ਹਨ, ਅੰਗ ਵੀ ਮੈਲੇ ਹੋ ਗਏ ਹਨ। ਜਦੋਂ ਸੇਵਕਾਂ ਨੇ ਇਸ ਤਰ੍ਹਾਂ ਦੇਖਿਆ ਤੇ ਸੇਵਕਾਂ ਨੇ ਛੇਤੀ ਦੇ ਨਾਲ ਰਾਜੇ ਸ਼ਿਵਨਾਭ ਨੂੰ ਉਠਾਉਣਾ ਕੀਤਾ ਹੈ।
ਪੋਂਛ ਅੰਗ ਕਰ ਪੌਨ ਝੁਲਾਈ, ਚੇਤਨਤਾ ਭੂਪਤ ਤਨ ਆਈ।
ਫਿਰ ਇਸ ਰਾਜੇ ਦੇ ਸੇਵਕਾਂ ਨੇ ਰਾਜੇ ਸ਼ਿਵਨਾਭ ਨੂੰ ਉਠਾ ਕਰਕੇ ਤੇ ਪੌਣ ਝੁਲਾਈ, ਇਸ ਦੇ ਅੰਗ ਪੂੰਝ ਕਰਕੇ, ਬਸਤਰ ਸਾਫ਼ ਕਰਕੇ, ਹੱਥ ਪੈਰ ਸਾਫ਼ ਕਰਕੇ ਤੇ ਪੌਣ ਝੁਲਾਉਣਾ ਕੀਤੀ ਹੈ, ਜਿਸ ਦੇ ਨਾਲ ਰਾਜੇ ਸ਼ਿਵਨਾਭ ਦੇ ਸਰੀਰ ਦੇ ਵਿੱਚ ਚੇਤਨਤਾ ਆਈ ਹੈ। ਰਾਜੇ ਸ਼ਿਵਨਾਭ ਦੇ ਹੋਸ਼ ਆਉਣਾ ਕੀਤਾ ਹੈ।
ਬਲੋਕਿਓ ਬਾਣੀ ਹੋਏ ਸਸੋਕਾ, ਕਿਤ ਗਏ ਸ੍ਰੀ ਨਾਨਕ ਸੁਖ ਓਕਾ।
ਤੇ ਬੋਲਿਓ ਬਾਣੀ ਹੋਏ ਸ਼ੋਕਾ, ਸ਼ੋਕ ਦੇ ਸਹਿਤ ਹੋ ਕਰਕੇ ਬੜਾ ਦੁਖੀ ਹੋ ਕਰਕੇ ਬਾਣੀ ਕਹਿਣ ਲੱਗਿਆ, ਉਚਾਰਨ ਕਰਨ ਲੱਗਿਆ, ਕਿਤ ਗਏ ਸ਼੍ਰੀ ਨਾਨਕ ਸੁਖ ਓਕਾ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਸੁੱਖਾਂ ਦੇ ਘਰ ਕਿੱਧਰ ਚਲੇ ਗਏ ਹਨ?
ਜਿਨ ਕੇ ਦਰਸ਼ਨ ਤਿਨਹੂ ਤਾਪਾ, ਤਨਕ ਬਿਲੋਕਤ ਹੋਵਤ ਖਾਪਾ।
ਜਿਨ੍ਹਾਂ ਦੇ ਦਰਸ਼ਨ ਕਰਨ ਦੇ ਨਾਲ, ਰਤੀ ਮਾਤਰ ਜਿਨ੍ਹਾਂ ਦੇ ਦਰਸ਼ਨ ਕਰਨ ਦੇ ਨਾਲ ਤਿੰਨੇ ਤਾਪ ਇਸ ਸਰੀਰ ਦੇ ਦੂਰ ਹੋ ਜਾਂਦੇ ਹਨ, ਨਾਸ ਹੋ ਜਾਂਦੇ ਹਨ, ਐਸੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਿੱਧਰ ਚਲੇ ਗਏ ਹਨ?
ਕਿਤਕ ਦਿਵਸ ਕੇ ਲਗੀ ਉਡੀਕਾ, ਅਬ ਪ੍ਰਾਪਤ ਭਾ ਸੁਖ ਮਮ ਜੀ ਕਾ।
ਤੇ ਮੇਰੀ ਕਦੋਂ ਦੀ ਮੇਰੇ ਹਿਰਦੇ ਦੇ ਵਿੱਚ ਦਰਸ਼ਨਾਂ ਵਾਸਤੇ ਇੱਛਾ ਲੱਗੀ ਹੋਈ ਸੀ, ਉਡੀਕ ਲੱਗੀ ਹੋਈ ਸੀ ਕਿ ਕਦੋਂ ਮੇਰੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਆਉਣਗੇ ਤੇ ਆ ਕਰਕੇ ਮੈਨੂੰ ਦਰਸ਼ਨ ਦੇਣਗੇ। ਤੇ ਹੁਣ ਉਹਨਾਂ ਨੇ ਆ ਕਰਕੇ ਦਰਸ਼ਨ ਦਿੱਤੇ ਸਨ। ਹੁਣ ਮੇਰੀ ਇਹ ਇੱਛਾ ਸੰਪੂਰਨ ਹੋਣ ਲੱਗੀ ਸੀ, ਪੂਰਨ ਹੋਣ ਲੱਗੀ ਸੀ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਪਤਾ ਨਹੀਂ ਕਿੱਧਰ ਚਲੇ ਗਏ। ਅਬ ਪ੍ਰਾਪਤ ਭਾ ਸੁਖ ਮਮ ਜੀ ਕਾ, ਹੁਣ ਮੇਰੀ ਇੱਛਾ ਜਿਹੜੀ ਹੈ ਪੂਰਨ ਹੋਣ ਲੱਗੀ ਸੀ।
ਮੰਦ ਭਾਗ ਭਾ ਮੋਰ ਮਹਾਨਾ, ਭਏ ਸਪਤ ਹੀ ਅੰਤਰੇ ਧਿਆਨਾ।
ਮੇਰੇ ਬੜੇ ਮੰਦੇ ਭਾਗ ਹਨ, ਮਾੜੇ ਭਾਗ ਹਨ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਵੀ ਤੇ ਹੁਣ ਮੇਰੀ ਜਦੋਂ ਇੱਛਾ ਪੂਰਨ ਹੋਣ ਲੱਗੀ ਸੀ, ਮੈਂ ਉਹਨਾਂ ਤੋਂ ਉਪਦੇਸ਼ ਲੈਣਾ ਸੀ, ਉਹਨਾਂ ਦੇ ਦਰਸ਼ਨ ਕਰਕੇ ਆਪਣੇ ਇਸ ਮਨੁੱਖਾ ਜਨਮ ਨੂੰ ਸਫਲ ਕਰਨਾ ਸੀ। ਹੁਣ ਛੇਤੀ ਦੇ ਨਾਲ ਹੀ, ਛੇਤੀ ਹੀ ਇੱਥੋਂ ਅੰਤਰ ਧਿਆਨ ਹੋ ਗਏ ਹਨ।
ਅਸ ਕਹੈ ਕਾਨਨ ਕੀ ਦਿਸ ਦੋਰਾ, ਪ੍ਰੇਮ ਪ੍ਰਬਲ ਕੇ ਕੀਨੋ ਬਉਰਾ।
ਇਸ ਤਰ੍ਹਾਂ ਕਹਿ ਕਹਿ ਕੇ ਰਾਜਾ ਰਾਏ ਬੁਲਾਰ ਬੜੀ ਤੇਜ਼ੀ ਦੇ ਨਾਲ, ਛੇਤੀ ਦੇ ਨਾਲ ਕਾਨਣ ਜੰਗਲ ਦੇ ਵਿੱਚ ਦੌੜਿਆ ਹੈ, ਜੰਗਲ ਦੀ ਦਿਸ਼ਾ ਵੱਲ ਦੌੜਿਆ ਹੈ।
ਪ੍ਰੇਮ ਪ੍ਰਬਲ ਨੇ ਕੀਨੋ ਬਉਰਾ, ਮਾਨੋ ਪ੍ਰੇਮ ਦੇ ਪ੍ਰਬਲ ਜ਼ੋਰ ਨੇ, ਪ੍ਰੇਮ ਦੇ ਪ੍ਰਭਾਵ ਨੇ ਰਾਜੇ ਸ਼ਿਵਨਾਭ ਨੂੰ ਬੌਰਾ ਕਰ ਦਿੱਤਾ, ਪਾਗਲ ਕਰ ਦਿੱਤਾ ਹੈ।
ਆਰਤ ਹੋਏ ਪੁਕਾਰਤ ਭਾਰੇ, ਪ੍ਰਾਨ ਨਾਥ ਮਿਲੀਏ ਇਕ ਬਾਰੀ।
ਤੇ ਬੜਾ ਦੁਖੀ ਹੋ ਕਰਕੇ ਪੁਕਾਰਦਾ ਹੋਇਆ, ਆਵਾਜ਼ਾਂ ਮਾਰਦਾ ਹੋਇਆ ਜੰਗਲ ਦੇ ਵਿੱਚ ਤੁਰਿਆ ਜਾ ਰਿਹਾ ਹੈ। ਆਵਾਜ਼ਾਂ ਮਾਰਦਾ ਹੈ, ਹੇ ਪ੍ਰਾਣਨਾਥ, ਹੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ, ਇੱਕ ਵਾਰੀ ਆ ਕਰਕੇ ਮੈਨੂੰ ਦਰਸ਼ਨ ਦਿਓ, ਇੱਕ ਵਾਰੀ ਆ ਕਰਕੇ ਮੈਨੂੰ ਮਿਲਣਾ ਕਰੋ।
ਦੋਰ ਦੋਰ ਸੁਦੇ ਹੇਤ ਮੁਕੰਦਾ, ਬੂਝਤ ਬਿਪਟ ਬਿਹੰਗਨ ਬ੍ਰਿੰਦਾ।
ਤੇ ਦੌੜ ਦੌੜ ਕਰਕੇ ਭੱਜਦਾ ਹੋਇਆ ਛੇਤੀ ਦੇ ਨਾਲ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੂੰ ਲੱਭਣ ਵਾਸਤੇ ਬੂਝਤ ਬਿਟਪ ਬਿਹੰਗਨ ਬਰਿੰਦਾ, ਜਿਹੜੇ ਉੱਥੇ ਪੰਛੀ ਹਨ, ਦਰਖਤ ਹਨ, ਉਹਨਾਂ ਸਾਰਿਆਂ ਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਬਾਰੇ ਪੁੱਛਦਾ ਹੈ।
ਗਿਰਵਰ ਸਰਵਰ ਹੋਇ ਕਰ ਤੀਰਾ, ਤੁਮ ਦੇਖਿਓ ਕਿਤ ਗੁਨੀ ਗਹੀਰਾ।
ਤੇ ਫੇਰ ਜਿੱਥੇ ਗਿਰਵਰ ਪਹਾੜ ਸਨ, ਜਿੱਥੇ ਸਰਵਰ ਸਮੁੰਦਰ ਸੀ, ਸਮੁੰਦਰ ਦੇ ਪਹਾੜ ਦੇ ਕੋਲ ਜਾ ਕਰਕੇ, ਕਿਨਾਰਿਆਂ ਤੇ ਜਾ ਕਰਕੇ ਉਹਨਾਂ ਨੂੰ ਪੁੱਛਦਾ ਹੈ ਕਿ ਤੁਮ ਦੇਖਿਓ ਕਿਤ ਗੁਣੀ ਗਹੀਰਾ, ਕੀ ਤੁਸੀਂ ਕਿਤੇ ਗੁਣਾਂ ਦੇ ਖਜ਼ਾਨੇ ਮੇਰੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੂੰ ਦੇਖਿਆ ਹੈ? ਇਸ ਤਰ੍ਹਾਂ ਪਾਗਲ ਹੋ ਕਰਕੇ, ਪਾਗਲਾਂ ਦੀ ਨਿਆਈ, ਬੌਰਿਆਂ ਦੀ ਨਿਆਈ ਦਰਖਤਾਂ ਨੂੰ, ਪੰਛੀਆਂ ਨੂੰ, ਬਨਾਸਪਤੀ ਨੂੰ, ਪਹਾੜਾਂ ਨੂੰ, ਸਮੁੰਦਰਾਂ ਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਪਤੇ ਬਾਰੇ ਪੁੱਛਦਾ ਹੈ ਕਿ ਕੋਈ ਮੈਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਬਾਰੇ ਦੱਸ ਦਿਓ ਕਿ ਕਿੱਧਰ ਗਏ ਹਨ।
ਬਿਕਲ ਬਚਨ ਬੋਲਤ ਬਨ ਮਾਹੀ, ਕਹਿ ਸਥਾਨ ਬਲੋਕੇ ਨਾਹੀ।
ਤੇ ਇਸ ਤਰ੍ਹਾਂ ਬਚਨ ਕਹਿੰਦਾ ਹੋਇਆ ਬੜਾ ਵਿਆਕੁਲ ਹੋ ਰਿਹਾ ਬਾਗ ਦੇ ਵਿੱਚ। ਕਿਤੇ ਵੀ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੂੰ ਦੇਖਿਆ ਨਹੀਂ, ਬਹੁਤ ਭਾਲਿਆ, ਬਹੁਤ ਲੱਭਿਆ, ਪਰ ਕਿਤੇ ਵੀ ਸਤਿਗੁਰੂ ਜੀ ਇਸ ਨੂੰ ਦਿਖੇ ਨਹੀਂ ਹਨ।
ਸਵੇਗ ਅੰਗ ਪੁਨ ਲੋਚਨ ਨੀਰਾ, ਸਰਬ ਭੀਗ ਗਏ ਤੀਰ ਸਰੀਰਾ।
ਤੇ ਇਸ ਦੇ ਸਰੀਰ ਦੇ ਵਿੱਚੋਂ ਬੜਾ ਹੀ ਸਵੇਦ ਪਸੀਨਾ ਆਉਣਾ ਕੀਤਾ ਹੈ। ਫਿਰ ਅੱਖਾਂ ਦੇ ਵਿੱਚੋਂ ਨੀਰ ਹੰਝੂ ਆਉਣਾ ਕੀਤੇ ਨੇ, ਅੱਖਾਂ ਦੇ ਵਿੱਚੋਂ ਨੀਰ ਆ ਰਿਹਾ ਹੈ, ਜਲ ਆ ਰਿਹਾ ਹੈ ਤੇ ਸਰੀਰ ਦੇ ਵਿੱਚੋਂ ਪਸੀਨਾ ਆ ਰਿਹਾ ਹੈ, ਜਿਸ ਦੇ ਨਾਲ ਇਸ ਦੇ ਸਰੀਰ ਦੇ ਸਾਰੇ ਪਾਏ ਹੋਏ ਬਸਤਰ ਭਿੱਜ ਗਏ ਹਨ।
ਗਿਰਿਓ ਧਰਨ ਪਰ ਹੋਇ ਮੁਰਛਾਏ, ਤਬ ਪ੍ਰਗਟੇ ਸ੍ਰੀ ਗੁਰ ਜਗ ਸਾਈ।
ਤੇ ਫਿਰ ਇਸ ਤਰ੍ਹਾਂ ਗਿਰਿਓ ਧਰਨ ਪਰ ਹੋਇ ਮੁਰਛਾਈ, ਪਸੀਨੇ ਦੇ ਨਾਲ, ਗਰਮੀ ਦੇ ਨਾਲ ਵਿਆਕੁਲ ਹੋ ਕਰਕੇ, ਬਿਹਬਲ ਹੋ ਕਰਕੇ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਦਰਸ਼ਨਾਂ ਤੋਂ ਬਿਨਾਂ ਵਿਆਕੁਲ ਹੋ ਕਰਕੇ, ਬਿਹਬਲ ਹੋ ਕਰਕੇ ਇਹ ਰਾਜਾ ਸ਼ਿਵਨਾਭ ਗਸ਼ ਖਾ ਕੇ ਧਰਤੀ ਤੇ ਡਿੱਗ ਪਿਆ ਹੈ। ਤੇ ਉਧਰੋਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਉਸ ਥਾਂ ਤੇ ਪ੍ਰਗਟ ਹੋਏ ਹਨ।
ਮੰਦ ਮੰਦ ਕਰ ਪਵਨ ਝੁਲਾਵਾ, ਪੌਂਛ ਬਦਨ ਕੋ ਨੀਰ ਚੁਆਵਾ।
ਮਹਾਰਾਜ ਸਤਿਗੁਰੂ ਜੀ ਨੇ ਆਪਣੀ ਕਲਾ ਦੇ ਨਾਲ ਮੰਦ ਮੰਦ ਕਰ ਪੌਨ ਚਲਾਵਾ, ਬੜੀ ਮੱਠੀ ਮੱਠੀ ਹਵਾ ਚਲਾਉਣਾ ਕੀਤੀ ਹੈ ਤੇ ਮੱਠੀ ਮੱਠੀ ਹਵਾ ਚਲਾ ਕਰਕੇ ਪੌਂਛ ਬਦਨ ਕੋ ਨੀਰ ਚੁਆਵਾ, ਜਿਹੜਾ ਇਸ ਦੇ ਮਸਤਕ ਦੇ ਵਿੱਚੋਂ ਮੱਥੇ ਤੇ ਜਿਹੜਾ ਇਸ ਦੇ ਮੁਖ ਦੇ ਉੱਪਰ ਪਸੀਨਾ ਆ ਰਿਹਾ ਸੀ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਇਸ ਦਾ ਮੂੰਹ ਪੂੰਝਣਾ ਕੀਤਾ ਹੈ, ਇਸ ਦਾ ਮੁਖ ਪੂੰਝਿਆ ਹੈ।
ਭੀ ਤਨ ਕੀ ਸੁਧ ਪੁਨ ਅਵਨੀਪਾ, ਪ੍ਰੀਤਮ ਦੇਖੇ ਖਰੇ ਸਮੀਪਾ।
ਤੇ ਉਧਰੋਂ ਫਿਰ ਰਾਜੇ ਸ਼ਿਵਨਾਭ ਨੂੰ ਜਦੋਂ ਸਤਿਗੁਰੂ ਨੇ ਮੱਠੀ ਮੱਠੀ ਹਵਾ ਚਲਾਈ, ਇਸ ਦਾ ਮੁਖ ਪੂੰਝਿਆ ਹੈ ਤੇ ਰਾਜੇ ਸ਼ਿਵਨਾਭ ਨੂੰ ਹੋਸ਼ ਆਈ ਹੈ। ਹੋਸ਼ ਜਦੋਂ ਆਈ ਹੈ ਤੇ ਫਿਰ ਇਸ ਨੇ ਆਪਣੇ ਕੋਲ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੂੰ ਖੜੇ ਦੇਖਿਆ ਹੈ।
ਪਾਇਨ ਪਰਿਓ ਤਾਇ ਲੈ ਕਰਕੈ, ਉਮਗ ਆਨੰਦ ਰਹਿਓ ਗਰ ਭਰ ਕੈ।
ਤੇ ਬੜੀ ਛੇਤੀ ਦੇ ਨਾਲ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਚਰਨਾਂ ਤੇ ਪੈ ਗਿਆ ਹੈ। ਚਰਨਾਂ ਤੇ ਪੈ ਕਰਕੇ ਨਮਸਕਾਰਾ ਕਰਨ ਲੱਗ ਪਿਆ ਹੈ। ਉਮਗ ਆਨੰਦ ਰਹਿਓ ਗਰ ਭਰ ਕੈ, ਇਸ ਦੇ ਹਿਰਦੇ ਵਿੱਚ ਗਲ ਤੱਕ ਭਰ ਕੇ ਜਿਹੜਾ ਪ੍ਰੇਮ ਹੈ ਉਮੜ ਰਿਹਾ ਹੈ, ਪ੍ਰਗਟ ਹੋ ਰਿਹਾ ਹੈ।
ਧਰਮਸਾਲ ਮੈਂ ਸਿਰਜੇ ਸੁਆਮੀ, ਤੁਮ ਕਿਤੇ ਗਮਨੇ ਅੰਤਰ ਜਾਮੀ।
ਤੇ ਬੇਨਤੀ ਕਰਨ ਲੱਗਿਆ, ਹੇ ਸਤਿਗੁਰੂ ਜੀ, ਜਿਵੇਂ ਤੁਸੀਂ ਨਿਰਦੇਸ਼ ਦਿੱਤਾ ਸੀ, ਤੁਹਾਡੇ ਨਿਰਦੇਸ਼ ਅਨੁਸਾਰ ਮੈਂ ਬੜੀ ਸੋਹਣੀ ਇੱਕ ਧਰਮਸ਼ਾਲਾ ਤਿਆਰ ਕੀਤੀ ਹੈ। ਹੇ ਮਾਲਕ ਜੀ, ਹੇ ਸਵਾਮੀ ਜੀ, ਤੁਸੀਂ ਕਿੱਧਰ ਚਲੇ ਗਏ ਸੀ?
ਅਬ ਚਲ ਕਰੀਏ ਨਗਰ ਪਵਿੱਤਰਾ, ਬੈਸ ਰਾਜੀਏ ਭਵਨ ਬਚਿੱਤਰਾ।
ਤੇ ਹੁਣ ਆਪ ਜੀ ਮੇਰੇ ਨਗਰ ਦੇ ਵਿੱਚ ਚੱਲੋ, ਨਗਰ ਦੇ ਵਿੱਚ ਚੱਲ ਕਰਕੇ ਉਸ ਨੂੰ ਪਵਿੱਤਰ ਕਰਨਾ ਕਰੋ। ਬੜੇ ਸੁੰਦਰ ਮੇਰੇ ਮਕਾਨ ਹਨ, ਮਹਿਲ ਹਨ, ਆਪ ਜੀ ਉਹਨਾਂ ਦੇ ਵਿੱਚ ਜਾ ਕਰਕੇ ਬੈਠਣਾ ਕਰੋ, ਬਿਰਾਜਣਾ ਕਰੋ।
ਬਿਨੈ ਸਨੀ ਸਰੋਨਨ ਸੁਨ ਬਾਨੀ, ਨਿਰਪਤ ਸੰਗ ਗਮਨੇ ਗਤ ਦਾਨੀ।
ਜਦੋਂ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਇਸ ਤਰ੍ਹਾਂ ਪ੍ਰੇਮ ਦੇ ਵਿੱਚ ਮਿਲੀ ਹੋਈ ਬੇਨਤੀ ਸੁਣੀ ਹੈ ਤੇ ਸੁਣ ਕਰਕੇ ਸਤਿਗੁਰੂ ਗਰੀਬ ਨਵਾਜ਼ ਰਾਜੇ ਸ਼ਿਵਨਾਭ ਦੇ ਨਾਲ ਉੱਠ ਕਰਕੇ ਚੱਲ ਪਏ ਹਨ।
ਧਰਮਸਾਲ ਮਹਿ ਰੁਚਰ ਪ੍ਰਿਯੰਕਾ, ਤਹ ਬਸਾਏ ਮਦਨ ਬਦਨ ਮਯੰਕਾ।
ਜਿਹੜਾ ਰਾਜੇ ਸ਼ਿਵਨਾਭ ਨੇ ਹੁਣ ਧਰਮਸ਼ਾਲਾ ਦੇ ਅੰਦਰ ਬੜਾ ਸੁੰਦਰ ਇੱਕ ਪਲੰਘਾ ਡਾਹਿਆ ਹੋਇਆ ਸੀ, ਜਿਸ ਦੇ ਉੱਪਰ ਬਹੁਤ ਸੁੰਦਰ ਗਲੀਚੇ ਆਦਿਕ ਵਿਛਾਏ ਸਨ, ਉਸ ਪਲੰਘੇ ਦੇ ਉੱਪਰ ਲਿਜਾ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੂੰ ਬਿਠਾਉਣਾ ਕੀਤਾ ਹੈ।
ਸਗਰੇ ਨਗਰ ਬਢਾਏ ਉਛਾਹਾ, ਦਰਸ਼ਨ ਹਿਤ ਨਰ ਨਾਰ ਉਮਾਹਾ।
ਸਗਰੇ ਨਗਰ ਵਢਾਏ ਉਛਾਹਾ, ਸਾਰਾ ਜਿਹੜਾ ਨਗਰ ਹੈ, ਸਾਰੇ ਨਗਰ ਦੇ ਲੋਕ ਮਨੁੱਖ ਬੜਾ ਉਤਸ਼ਾਹ ਵਧਾ ਕਰਕੇ ਬੜੀ ਇੱਛਾ ਦੇ ਨਾਲ, ਪ੍ਰੇਮ ਦੇ ਨਾਲ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਦਰਸ਼ਨ ਕਰਨ ਵਾਸਤੇ ਆਏ ਹਨ।
ਪਾਇਨ ਨਿਕਟ ਉਪਾਇਨ ਧਰਹੇ, ਹਾਥ ਜੋਰ ਕੈ ਬੰਦਨ ਕਰਹੀ।
ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੇ ਚਰਨਾਂ ਤੇ ਆ ਕਰਕੇ ਭੇਟਾਵਾਂ ਧਰਦੇ ਹਨ, ਹੱਥ ਜੋੜ ਕਰਕੇ ਬੇਨਤੀਆਂ ਕਰਦੇ ਨੇ, ਨਮਸਕਾਰਾਂ ਕਰਦੇ ਹਨ।
ਮੰਜੁਲ ਫੂਲਨ ਅੰਜਨ ਡਾਰਹੇ, ਚਰਚੈ ਚੰਦਨ ਧੂਪ ਧੁਖਾ ਰਹੇ।
ਤੇ ਬੜੇ ਹੀ ਪਵਿੱਤਰ ਸੁੰਦਰ ਫੁੱਲਾਂ ਦੀ ਬੁੱਕਾਂ ਭਰ ਭਰ ਕੇ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਉੱਪਰ ਪਾਉਣਾ ਕਰਦੇ ਹਨ। ਚਰਚਾ ਚੰਦਨ, ਚੰਦਨ ਆਦਿਕ ਨੂੰ ਰਗੜ ਕਰਕੇ ਸਤਿਗੁਰੂ ਗਰੀਬ ਨਵਾਜ ਜੀਆਂ ਤੇ ਛਿੜਕਦੇ ਹਨ। ਧੂਪ ਧੁਖਾ ਰਹੇ ਤੇ ਧੂਪ ਆਦਿਕ ਧੁਖਾਉਂਦੇ ਹਨ।
ਆਤ ਉਤਸਵ ਸੋ ਪੁਰ ਭਾ ਪੂਰਨ, ਕੀਰਤ ਪਸਰੀ ਭਾਵਨ ਰੂਰਨ।
ਤੇ ਇਸ ਤਰ੍ਹਾਂ ਦਾ ਬੜਾ ਹੀ ਸੁੰਦਰ ਉਤਸਵ ਰਾਜੇ ਸ਼ਿਵਨਾਭ ਦੇ ਦੇਸ਼ ਸੰਗਲਾਦੀਪ ਦੇ ਵਿੱਚ ਉੱਥੇ ਹੋ ਰਿਹਾ ਹੈ, ਜਿੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਜਾ ਕਰਕੇ ਸ਼ੋਭਾਏਮਾਨ ਹਨ, ਬਿਰਾਜਮਾਨ ਹਨ। ਬੜੇ ਮਨੁੱਖ ਦਰਸ਼ਨਾਂ ਵਾਸਤੇ ਆਉਂਦੇ ਨੇ, ਆ ਕਰਕੇ ਨਮਸਕਾਰਾਂ ਕਰਦੇ ਹਨ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦਾ ਸਤਿਕਾਰ ਕਰਦੇ ਹੋਏ ਕੋਈ ਚੰਦਨ ਛਿੜਕਦਾ ਹੈ, ਕੋਈ ਧੂਪ ਧੁਖਾਉਂਦਾ ਹੈ, ਕੋਈ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਉੱਪਰ ਬੁੱਕਾਂ ਭਰ ਭਰ ਕੇ ਫੁੱਲ ਪਾਉਣਾ ਕਰਦੇ ਹਨ। ਇਸ ਤਰ੍ਹਾਂ ਬੜਾ ਹੀ ਸੁੰਦਰ ਉੱਥੇ ਉਤਸਵ ਹੋ ਰਿਹਾ ਹੈ ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਦੀ ਬੜੀ ਸੁੰਦਰ ਵਡਿਆਈ ਸਾਰੇ ਪਾਸੇ ਫੈਲੀ ਹੋਈ ਹੈ।
ਚੰਦ ਕਲਾ ਲੈ ਰਾਨੀ ਸੰਗਾ, ਆਵਾ ਭੂਪਤ ਹਿਰਦੇ ਉਮੰਗਾ।
ਤੇ ਇਧਰ ਰਾਜਾ ਸ਼ਿਵਨਾਭ ਆਪਣੀ ਰਾਣੀ ਰਾਣੀ ਚੰਦ ਕਲਾ ਨੂੰ ਨਾਲ ਲੈ ਕਰਕੇ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਦਰਸ਼ਨ ਕਰਨ ਵਾਸਤੇ ਬੜੇ ਉਤਸ਼ਾਹ ਦੇ ਨਾਲ ਆਇਆ ਹੈ।
ਪੂਜਾ ਕੀਨ ਖੋੜਸ ਪ੍ਰਕਾਰਾ, ਕੰਚਨ ਥਾਰ ਹਾਥ ਨਿਜ ਧਾਰਾ।
ਰਾਜੇ ਸ਼ਿਵਨਾਭ ਨੇ 16 ਤਰ੍ਹਾਂ ਦੇ ਨਾਲ ਸਤਿਗੁਰੂ ਗਰੀਬ ਨਵਾਜ ਜੀਆਂ ਦੀ ਪੂਜਾ ਕੀਤੀ ਹੈ। ਸੋਨੇ ਦਾ ਥਾਲ ਆਪਣੇ ਹੱਥ ਦੇ ਵਿੱਚ ਫੜਿਆ ਹੋਇਆ ਹੈ, ਹੱਥ ਦੇ ਵਿੱਚ ਧਾਰਨ ਕੀਤਾ ਹੋਇਆ ਹੈ।
ਬਾਰ ਚੌਮੁਖੇ ਤਾ ਮਹਿ ਦੀਪਾ, ਕਰੀ ਆਰਤੀ ਪੁਨ ਅਵਨੀਪਾ।
ਤੇ ਇਧਰ ਰਾਜੇ ਸ਼ਿਵਨਾਭ ਨੇ ਥਾਲੀ ਦੇ ਵਿੱਚ, ਸੋਨੇ ਦੇ ਥਾਲ ਦੇ ਵਿੱਚ ਚਾਰ ਮੂੰਹ ਵਾਲਾ ਦੀਵਾ ਬਾਲਿਆ ਹੋਇਆ ਹੈ ਤੇ ਚਾਰ ਮੂੰਹ ਵਾਲਾ ਦੀਵਾ ਬਾਲ ਕਰਕੇ ਸਤਿਗੁਰੂ ਗਰੀਬ ਨਵਾਜ ਜੀਆਂ ਦੀ ਆਰਤੀ ਕਰਨਾ ਕੀਤੀ ਹੈ।
ਜੈ ਜੈ ਪੁਨ ਧਰਮਸ਼ਾਲਾ ਪੂਰੇ, ਹੋਏ ਦੀਨ ਬੇਨਤੀ ਕਹਿ ਰੂਰੀ।
ਤੇ ਸਾਰੀ ਧਰਮਸ਼ਾਲਾ ਦੇ ਵਿੱਚ ਸਤਿਗੁਰੂ ਗਰੀਬ ਨਵਾਜ ਜੀਆਂ ਦੀ ਜੈਕਾਰ ਹੋ ਰਹੀ ਹੈ, ਜੈ ਜੈ ਹੋ ਰਹੀ ਹੈ। ਹੋਏ ਦੀਨ ਬਿਨਤੀ ਕਹਿ ਰੂਰੀ, ਵੀ ਦੀਨ ਹੋ ਕਰਕੇ, ਨਿਮਰਤਾ ਦੇ ਸਹਿਤ ਹੋ ਕਰਕੇ ਬੜੀਆਂ ਸੁੰਦਰ ਬੇਨਤੀਆਂ ਸਤਿਗੁਰੂ ਗਰੀਬ ਨਵਾਜ ਨੂੰ ਕਰ ਰਹੇ ਹਨ।
ਭਉ ਪ੍ਰਭ ਮੁਝਹਿ ਸਥਾਨ ਕਰੀਜੈ, ਚਰਨ ਸਰਨ ਕੋ ਪਰਨਾ ਦੀਜੈ।
ਕਹਿੰਦੇ ਨੇ, ਹੇ ਸਤਿਗੁਰੂ ਗਰੀਬ ਨਵਾਜ, ਮੁਝਹਿ ਸਨਾਥ ਕਰੀਜੈ, ਸਾਨੂੰ ਨਿਹਾਲ ਕਰਨਾ ਕਰੋ, ਸਾਨੂੰ ਮੁਕਤ ਕਰਨਾ ਕਰੋ, ਸਾਨੂੰ ਸੁਖ ਦੇਣਾ ਕਰੋ। ਚਰਨ ਸ਼ਰਨ ਕੋ ਪਰਨਾ ਦੀਜੈ, ਅਸੀਂ ਆਪ ਜੀਆਂ ਦੇ ਚਰਨਾਂ ਦੀ ਸ਼ਰਨ ਵਿੱਚ ਆਏ ਹਾਂ, ਸਾਨੂੰ ਆਪਣੀ ਸ਼ਰਨ ਵਿੱਚ ਲੈ ਲੈਣਾ ਕਰੋ, ਸ਼ਰਨ ਆਇਆਂ ਦੀ ਲਾਜ ਰੱਖ ਲੈਣਾ ਕਰੋ।
ਕਰਹੁ ਆਪਨੋ ਬਰ ਉਪਦੇਸੋ, ਜਹ ਤੇ ਮਿਟਹਿ ਜਗਤ ਕਲੇਸੋ।
ਫਿਰ ਆਪ ਜੀ ਸਾਨੂੰ ਆਪਣਾ ਜੋ ਸ੍ਰੇਸ਼ਟ ਉਪਦੇਸ਼ ਹੈ ਦੇਣਾ ਕਰੋ, ਜਿਸ ਦੇ ਨਾਲ ਸਾਡੇ ਜਗਤ ਦੇ ਸੰਸਾਰ ਦੇ ਕਲੇਸ਼, ਦੁੱਖ ਇਹ ਸਾਰੇ ਮਿਟ ਜਾਵਣ।
ਸਰਬ ਦੇਸ ਕੋ ਕਰਹੁ ਕਿਰਤਾਰਥ, ਤੁਮ ਬਚਨਨ ਮਹਿ ਚਤੁਰ ਪਦਾਰਥ।
ਤੇ ਕਹਿਣ ਲੱਗੇ, ਹੇ ਸਤਿਗੁਰੂ ਗਰੀਬ ਨਵਾਜ, ਆਪ ਜੀ ਸਾਰੇ ਦੇਸ਼ ਨੂੰ ਨਿਹਾਲ ਕਰਨਾ ਕਰੋ। ਆਪ ਜੀਆਂ ਦੇ ਬਚਨਾਂ ਦੇ ਅੰਦਰ ਚਾਰੇ ਪਦਾਰਥ ਸਮਾਏ ਹੋਏ ਹਨ। ਆਪ ਜੀ ਬਚਨ ਕਰਦੇ ਹੋ ਤੇ ਧਰਮ, ਅਰਥ, ਕਾਮ, ਮੋਖ ਕਾ ਦਾਤਾ, ਇਹ ਸਾਰਾ ਕੁਝ ਆਪ ਜੀਆਂ ਦੇ ਵਿੱਚੋਂ, ਆਪ ਜੀਆਂ ਦੇ ਬਚਨਾਂ ਚੋਂ ਪ੍ਰਾਪਤ ਹੋ ਜਾਂਦਾ ਹੈ।
ਅਸ ਪ੍ਰਕਾਰ ਕੇ ਬਿਨਤੀ ਸੁਨ ਕੈ, ਬੋਲੇ ਦਿਆਲ ਬਿਰਦ ਨਿਜ ਜਨ ਕੈ।
ਤੇ ਸਤਿਗੁਰੂ ਗਰੀਬ ਨਵਾਜ ਇਸ ਤਰ੍ਹਾਂ ਦੀ ਬੇਨਤੀ ਸੁਣ ਕਰਕੇ, ਆਪਣਾ ਸੁਭਾਅ ਜਾਣ ਕਰਕੇ, ਪਤਿਤ ਪਾਵਨ ਭਗਤ ਵਛਲ ਸੁਭਾਅ ਜਾਣ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਬੋਲੇ ਹਨ।
ਮਨ ਕੋ ਰੋਕਨ ਨਿਰਮਲ ਕਰਨੋ, ਯਹੀ ਉਪਾਵ ਕਲੇਸਨ ਹਰਨੋ।
ਸਤਿਗੁਰੂ ਜੀ ਕਹਿਣ ਲੱਗੇ, ਹੇ ਰਾਜਨ, ਜਿਹੜਾ ਆਪਣੇ ਮਨ ਨੂੰ ਰੋਕਣਾ ਹੈ ਤੇ ਮਨ ਨੂੰ ਰੋਕ ਕਰਕੇ ਪਰਮੇਸ਼ਰ ਦੀ ਭਗਤੀ ਕਰਨੀ, ਨਿਰਮਲ ਕਰਨਾ ਹੈ, ਇਸ ਮਨ ਨੂੰ ਪਵਿੱਤਰ ਕਰਨਾ, ਉੱਜਲ ਕਰਨਾ ਹੈ, ਇਹੀ ਇੱਕ ਉਪਾਅ ਹੈ ਸੰਸਾਰ ਦੇ ਕਲੇਸ਼ਾਂ ਤੋਂ ਬਚਣ ਦਾ, ਸੰਸਾਰ ਦੇ ਦੁੱਖਾਂ ਤੇ ਪਾਪਾਂ ਤੋਂ ਬਚਣ ਦਾ ਕੇਵਲ ਇੱਕੋ ਇੱਕ ਇਹੀ ਉਪਾਅ ਹੈ।
ਤਾਕੇ ਜਾਨਹੁ ਹੈ ਬਿਦ ਦੋ, ਵੇਦ ਸੰਤ ਪੁਨ ਭਾਖਤ ਸੋ।
ਤੇ ਸਤਿਗੁਰੂ ਜੀ ਕਹਿਣ ਲੱਗੇ, ਹੇ ਰਾਜਨ, ਉਹਦੀਆਂ ਦੋ ਵਿਧੀਆਂ ਹਨ, ਜਿਹੜੇ ਵੇਦ ਹਨ ਤੇ ਸੰਤ ਜਨ ਹਨ, ਉਹ ਸਾਰੇ ਹੀ ਉਚਾਰਨ ਕਰਦੇ ਨੇ। ਦੋ ਪ੍ਰਕਾਰ ਦੀਆਂ ਉਸ ਦੀਆਂ ਵਿਧੀਆਂ ਹਨ, ਜਾਣ ਲਵੋ।
ਜੋ ਹੋਵਹਿ ਮੁਝ ਪਾਸ ਸੁਖਾਰੋ, ਸੋ ਕਹੀਏ ਨੀਕੇ ਨਿਰਧਾਰੋ।
ਜੇ ਜੋ ਹੋਵਹਿ ਤੁਝ ਪਾਸ ਸੁਖਾਰੋ, ਕਹਿਣ ਲੱਗੇ ਜਿਹੜਾ ਵੀ ਤੈਨੂੰ ਸੌਖਾ ਲੱਗੇ ਉਹ ਕਰ ਲੈਣਾ ਕਰੀ। ਸੋ ਕਰੀਏ ਨੀਕੇ ਨਿਰਧਾਰੋ, ਉਸ ਨੂੰ ਚੰਗੀ ਪ੍ਰਕਾਰ, ਭਲੀ ਪ੍ਰਕਾਰ ਉਸ ਉਪਦੇਸ਼ ਨੂੰ ਦ੍ਰਿੜ ਕਰਕੇ ਤੇ ਨਿਰਧਾਰਿਤ ਕਰ ਲੈਣਾ ਕਰਿਓ।
ਸੁਨ ਸਿਵਨਾਭ ਬੰਦ ਦੁਐ ਹਾਥਾ, ਚਰਨ ਕਮਲ ਪਰ ਧਰ ਕਰ ਮਾਥਾ।
ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ ਜੀਆਂ ਦੇ ਬਚਨ ਸੁਣ ਕਰਕੇ ਤੇ ਰਾਜੇ ਸ਼ਿਵਨਾਭ ਨੇ ਸਤਿਗੁਰੂ ਜੀਆਂ ਦੇ ਦੋਵੇਂ ਚਰਨਾਂ ਤੇ ਆਪਣਾ ਮਸਤਕ ਧਰ ਕੇ ਤੇ ਨਮਸਕਾਰ ਕੀਤੀ ਹੈ।
ਜੇ ਦੁਐ ਬਿਦ ਕੇ ਕਹੇ ਉਪਾਏ, ਕਰ ਵਿਥਾਰ ਸੋ ਦੇਹੁ ਸੁਨਾਈ।
ਤੇ ਕਹਿਣ ਲੱਗਿਆ, ਹੇ ਸਤਿਗੁਰੂ ਗਰੀਬ ਨਵਾਜ, ਜਿਹੜੀ ਤੁਸੀਂ ਦੋ ਪ੍ਰਕਾਰ ਦੇ ਇਹ ਉਪਾਅ ਦੱਸੇ ਹਨ, ਦੋ ਵਿਧੀਆਂ ਦੱਸੀਆਂ ਹਨ, ਇਹ ਕਿਰਪਾ ਕਰਕੇ ਮੈਨੂੰ ਇਹਨਾਂ ਦੇ ਬਾਰੇ ਖੋਲ੍ਹ ਕਰਕੇ ਦੱਸਣਾ ਕਰੋ। ਇਹ ਦੋ ਪ੍ਰਕਾਰ ਦੀਆਂ ਜਿਹੜੀਆਂ ਮਨ ਨੂੰ ਰੋਕਣ ਦੀਆਂ ਵਿਧੀਆਂ ਹਨ, ਇਹ ਮੈਨੂੰ ਸੁਣਾ ਦੇਣਾ ਕਰੋ, ਦੱਸਣਾ ਕਰੋ। ਹੁਣ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜਿਵੇਂ ਰਾਜੇ ਸ਼ਿਵਨਾਭ ਨੂੰ ਉਪਦੇਸ਼ ਦਿੰਦੇ ਹਨ, ਮਨ ਰੋਕਣ ਦਾ ਅਭਿਆਸ ਕਰਨ ਵਾਸਤੇ ਉਪਦੇਸ਼ ਦਿੰਦੇ ਹਨ, ਯੋਗ ਸਾਧਨਾ ਬਾਰੇ ਦੱਸਦੇ ਹਨ ਤੇ ਪਰਮੇਸ਼ਰ ਦੇ ਨਾਮ ਬਾਰੇ ਦੱਸਣਾ ਕਰਦੇ ਹਨ। ਉਹ ਸਾਰੀ ਵਿਚਾਰ ਵਾਰਤਾ ਆਉਣ ਵਾਲੇ ਪ੍ਰਸੰਗਾਂ ਦੇ ਵਿੱਚ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਇੱਥੋਂ ਤੱਕ ਪਾਵਨ ਗੁਰ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੇ ਖਿਮਾ, ਅਗਾਹਾਂ ਤੋਂ ਸਤਿਗੁਰੂ ਸਮਰਥ ਬਖਸ਼ਣ ਜੀ।
ਜੇ ਦੁਐ ਬਿਦੇ ਕੇ ਕਹੇ ਉਪਾਏ, ਕਰ ਵਿਥਾਰ ਸੋ ਦੇਹੁ ਸੁਨਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।